ਲਓ ਜੀ, ਅੱਜ ਅਸੀਂ ਘਰ ਬਣਾਉਣ ਲੱਗੇ ਹਾਂ ਮਠਿਆਈ ਦਿਵਾਲੀ ਦੇ ਤਿਉਹਾਰ ਕਰਕੇ। ਪਹਿਲਾਂ ਪਾ ਤਾ ਕੜਾਹੀ 'ਚ ਪਨੀਰ। ਤੁਸੀਂ ਦੁੱਧ ਵੀ ਪਹਿਲਾਂ ਪਾ ਸਕਦੇ ਹੋ, ਪਰ ਮੈਂ ਪਨੀਰ ਪਾਇਆ। ਅਤੇ ਹੁਣ ਤੁਹਾਨੂੰ ਪਤਾ ਹੀ ਹੈ ਦਿਵਾਲੀ ਦਾ ਤਿਉਹਾਰ ਆ, ਮਠਿਆਈ 'ਚ ਮਿਲਾਵਟਾਂ ਸਭ ਤੋਂ ਵੱਧ ਹੁੰਦੀਆਂ, ਜਿਹਦੇ ਕਰਕੇ ਅਸੀਂ ਘਰੇ ਬਣਾਉਂਦੇ ਹੁੰਦੇ ਹਾਂ ਥੋੜ੍ਹਾ ਜਿਹਾ ਆਪਣੇ ਵਾਸਤੇ। ਅਤੇ ਹੁਣ ਦੁੱਧ ਪਾਵਾਂਗੇ ਇਹਦੇ ਵਿੱਚ। ਦੁੱਧ ਪਾਉਣ ਤੋਂ ਬਾਅਦ ਇਹਨੂੰ ਹਿਲਾ ਲੈਣਾ। ਮੈਂ ਦੁੱਧ ਬਾਅਦ 'ਚ ਪਾਇਆ, ਤੁਸੀਂ ਪਹਿਲਾਂ ਪਾਇਓ ਯਾਰ। ਫਿਰ ਬਾਅਦ 'ਚ ਪਾਇਓ ਪਨੀਰ, ਤਾਂ ਕਿ ਪਨੀਰ ਥੱਲੇ ਲੱਗ ਜਾਂਦਾ, ਨਹੀਂ ਫਿਰ ਕਾਲਾ ਕਾਲਾ ਹੋ ਜਾਂਦਾ। ਠੀਕ ਹੈ। ਉਹ ਤੋਂ ਬਾਅਦ ਪਾਵਾਂਗੇ ਆਪਾਂ ਇੱਕ ਕੌਲੀ ਸੁੱਕੇ ਦੁੱਧ ਦੀ। ਆਹ ਇੱਕ ਸੁੱਕਾ ਦੁੱਧ ਪਾਤਾ ਇੱਕ ਕੌਲੀ। ਇਹਨੂੰ ਹੁਣ ਚੰਗੀ ਤਰ੍ਹਾਂ ਹਿਲਾ ਲੈਣਾ, ਮਿਕਸ ਕਰ ਲੈਣਾ, ਕਾੜ ਲੈਣਾ। ਕਾੜਨ ਤੋਂ ਬਾਅਦ ਫਿਰ ਕੌਲੀ ਚੀਨੀ ਦੀ ਪਾਵਾਂਗੇ ਤਾਂ ਕਿ ਸਾਡਾ ਦੁੱਧ ਫਟ ਜਾਵੇ, ਤਾਂ ਖੋਆ ਦਾਣਾ ਬਣੂਗਾ। ਖਾਣ 'ਚ ਬਹੁਤ ਟੇਸਟੀ ਹੁੰਦਾ, ਬਣਾ ਕੇ ਦੇਖਿਓ ਕਦੇ ਘਰੇ।
ਬਣ ਗਈ।
ਐਂ ਚੰਗੀ ਤਰ੍ਹਾਂ ਕਾੜ ਕੇ ਉਹਦੇ ਬਾਅਦ ਪਾਵਾਂਗੇ ਆਪਾਂ ਕਾਜੂ। ਚੀਨੀ ਦੀ ਕੌਲੀ ਪਾਤੀ ਇੱਕ। ਹੁਣ ਇਹਨੂੰ ਚੰਗੀ ਤਰ੍ਹਾਂ ਹਿਲਾ ਲੈਣਾ ਚੀਨੀ ਕੌਲੀ ਪਾ ਕੇ, ਫਿਰ ਬਣੂਗਾ ਆਪਣਾ ਖੋਆ ਦਾਣਾ। ਹੁਣ ਦੁੱਧ ਫਟ ਜੂਗਾ ਥੋੜ੍ਹੇ ਟਾਈਮ ਬਾਅਦ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂ, ਦੁੱਧ ਫਟਣਾ ਸ਼ੁਰੂ ਹੋ ਗਿਆ। ਅਤੇ ਫਿਰ ਪਾਵਾਂਗੇ ਜੀ ਆਪਾਂ ਕਾਜੂ। ਦੁੱਧ ਫਟਣਾ ਸ਼ੁਰੂ ਹੋ ਗਿਆ। ਘਰੇ ਬਣਾਇਆ ਕਰੋ ਯਾਰ, ਤਿਉਹਾਰ ਤਿਉਹਾਰਾਂ ਨੂੰ ਤੁਹਾਨੂੰ ਪਤਾ ਹੀ ਹੈ ਬਾਹਰ ਫਿਰ ਗੰਦ ਮੰਦ ਖਿਲਾਉਂਦਾ ਲੋਕ, ਠੀਕ ਨੇ। ਮਿੱਠਾ ਮਠਿਆਈ ਮਠੂਈ ਖਾਣੀ ਬੰਦ ਕਰ ਦਿਓ ਬਾਹਰ ਵਾਲੀ, ਅਤੇ ਬਹੁਤੀ ਵਧੀਆ ਨਹੀਂ ਹੁੰਦੀ। ਜ਼ਿਆਦਾਤਰ ਤਾਂ ਮਿਲਾਵਟੀ ਸੌਦਾ ਆਉਂਦਾ ਸਾਰਾ ਕੁਛ।
ਜੋ ਵੀ ਹੁੰਦਾ ਆਪਣੇ ਘਰੇ ਬਣਾ ਲਿਆ ਕਰੋ, ਪੁਰਾਣੇ ਬਜ਼ੁਰਗਾਂ ਤੋਂ ਸਿੱਖਿਆ ਕਰੋ, ਪਿੰਨੀਆਂ ਪੁੰਨੀਆਂ ਬਣਾਉਣੀਆਂ, ਇਹੋ ਜਿਹੀ ਚੀਜ਼ਾਂ ਬਣਾਉਣੀਆਂ। ਅਤੇ ਹੁਣ ਐਨ ਦੁੱਧ ਆਪਣਾ ਕੜ੍ਹਨੇ ਪੈ ਗਿਆ। ਹੁਣ ਇਹ 'ਚ ਪਾ ਦੇਣੇ ਆਪਾਂ ਨੇ ਕਾਜੂ ਥੋੜ੍ਹੇ ਟਾਈਮ ਤੱਕ। ਲਓ ਜੀ, ਕਾਜੂ ਆਪਣੇ ਤਿਆਰ ਆ। ਕਾਜੂ ਪਾ ਤੇ, ਜਿੰਨੇ ਤੁਸੀਂ ਪਾਉਣੇ ਚਾਹੁੰਦੇ ਪਾ ਸਕਦੇ ਹੋ, ਕੋਈ ਚੱਕਰ ਨਹੀਂ ਇਹਦੇ ਕੁਆਂਟਿਟੀ ਦਾ। ਕਾਜੂ ਪਾ ਤੇ ਫਿਰ ਇਲਾਇਚੀ ਪਾਊਡਰ ਪਾਵਾਂਗੇ ਟੇਸਟ ਵਾਸਤੇ। ਠੀਕ ਆ। ਦਿਵਾਲੀ ਵਾਸਤੇ ਬਣਾਈ ਆ ਸਪੈਸ਼ਲ। ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਮਿਕਸ ਕਰਨ ਤੋਂ ਬਾਅਦ ਇਹਨੂੰ ਐਨ ਚੰਗੀ ਤਰ੍ਹਾਂ ਹਿਲਾ ਦੇਣਾ ਤਾਂ ਕਿ ਪਾਣੀ ਇਹਦਾ ਮਰ ਜਾਵੇ। ਹੁਣ ਪਾਵਾਂਗੇ ਇਹਦੇ ਵਿੱਚ ਆਪਾਂ ਇਲਾਇਚੀ ਪਾਊਡਰ। ਲਓ ਜੀ, ਪਾਣੀ ਮਰਨਾ ਸ਼ੁਰੂ ਹੋ ਗਿਆ ਆਪਣਾ, ਬਸ ਹੁਣ ਦੁੱਧ ਫਟ ਚੁੱਕਿਆ, ਖੋਆ ਦਾਣਾ ਬਣਨ ਲੱਗਿਆ। ਅਤੇ ਇਹਨੂੰ ਹਿਲਾਈ ਜਾਣਾ ਤਾਂ ਕਿ ਨੀਚੇ ਨਾ ਲੱਗੇ ਇਹ, ਨਹੀਂ ਥੱਲੇ ਲੱਗ ਜਾਂਦਾ ਹੈ ਨਾ। ਹਿਲਾਉਂਦੇ ਰਹਿਣਾ ਇਹਨੂੰ, ਥੋੜ੍ਹਾ ਥੋੜ੍ਹਾ ਖੁਰਚਣਾ ਫੇਰਦਾ ਰਹਿਣਾ ਚਾਹੀਦਾ ਵਿੱਚ। ਹੁਣ ਆਪਣਾ ਇਲਾਇਚੀ ਪਾਊਡਰ ਆਊਗਾ ਇਹਦੇ ਵਿੱਚ, ਹੁਣ ਇਲਾਇਚੀ ਪਾਊਡਰ ਪਾ ਦੇਣਾ ਆਪਾਂ ਨੇ ਸਵਾਦ ਅਨੁਸਾਰ। ਇਹਦਾ ਖੁਸ਼ਬੂ ਵਾਸਤੇ ਹੁੰਦਾ, ਟੇਸਟ ਵਾਸਤੇ ਕੋਈ ਚੱਕਰ ਨਹੀਂ ਹੈ, ਜਿੰਨਾ ਮਰਜ਼ੀ ਪਾ ਲਓ। ਲਓ ਜੀ, ਆਪਣਾ ਪਾਣੀ ਮਰ ਚੁੱਕਿਆ ਹੁਣ ਥੱਲੇ ਉਤਾਰ ਲੈਣਾ ਆਪਾਂ ਨੇ ਇਹਨੂੰ। ਦੇਖੋ, ਦਿਖਦਾ ਪਾਣੀ ਵਿੱਚ? ਨਹੀਂ ਨਾ, ਖਤਮ ਹੋ ਗਿਆ ਸਾਰਾ ਕੁਛ। ਥੱਲੇ ਜਾ ਕੇ ਨਾ ਫੇਰ ਦੇਣਾ ਇਹਦੇ ਵਿੱਚ ਖੁਰਚਣਾ ਤਾਂ ਕਿ ਬਰੀਕ ਹੋ ਜਾਵੇ ਦਾਣਾ। ਲਓ ਜੀ, ਖੋਆ ਦਾਣਾ ਆਪਣਾ ਤਿਆਰ। ਇਹਨੂੰ ਪਲੇਟ 'ਚ ਕੱਢ ਲਵਾਂਗੇ। ਇੱਦਾਂ ਪਾ ਕੇ ਤੁਸੀਂ ਪੀਸ ਵੀ ਕੱਟ ਸਕਦੇ ਹੋ ਜੇ ਪੀਸ ਕੱਟਣੇ ਆ ਇਹਦੇ, ਪਰ ਜੇ ਪੰਜੀਰੀ ਮੰਗਣਾ, ਖੁੱਲ੍ਹਾ ਹੀ ਰੱਖਣਾ ਤਾਂ ਖੁੱਲ੍ਹਾ ਵੀ ਰੱਖ ਸਕਦੇ ਹਾਂ। ਮੈਂ ਤਾਂ ਖੁੱਲ੍ਹਾ ਹੀ ਰੱਖਦਾ ਹੁੰਦਾ। ਆਪਣਾ ਕੌਲੀ 'ਚ ਪਾਇਆ, ਚਮਚੇ ਨਾਲ ਖਾਧਾ, ਨਾਲੇ ਆਪਣੇ ਗੈਸਟਾਂ ਨੂੰ ਖਿਲਾਓ ਦਿਵਾਲੀ ਨੂੰ ਘਰਾਂ, ਅਲੱਗ ਚੀਜ਼ ਆ। ਲਓ ਜੀ, ਖੋਆ ਦਾਣਾ ਤਿਆਰ ਆਪਣਾ। ਦੇਖੋ, ਖਾ ਕੇ ਵੀ ਦੇਖਿਓ, ਬਹੁਤ ਟੇਸਟੀ ਬਣਦਾ ਬਾਈ।